ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਕ ਨੂੰ ਬੇਨਤੀ ਕਰਨੀ ਆ ਵੀ ਸਾਡੇ ਤੇ ਕਿਰਪਾ ਕਰੇ, ਨਾਮ ਦੀ ਦਾਤ ਬਖਸ਼ੇ। ਸੁਣ ਯਾਰ ਹਮਾਰੇ ਸੱਜਣ, ਇੱਕ ਕਰੂੰ ਬੇਨਤੀ ਬੇਨਤੀ ਹੁਣ ਇਹ ਅਸੀਂ ਕਿਵੇਂ ਬੇਨਤੀ ਕਰਨੀ ਆ ਮਾਲਕ ਨੂੰ ਵੀ ਤੇਰੇ ਦਰਸ਼ਨਾਂ ਦੇ ਪਿਆਸੀ ਆ ਇਹ ਆਤਮਾ ਮਨ ਜੋ ਹੈ। ਦਰਸ਼ਨ ਪਿਆਸੀ ਦਿਨਸ ਰਾਤ ਚਿਤਵ ਅੰਦਰ ਨੀਤ। ਵੀ ਦਿਨ ਤੇ ਰਾਤ ਤੇਰੇ ਚਰਨਾਂ ਦੀ ਪਿਆਸੀ ਆ, ਕਿਰਪਾ ਕਰ ਵੀ ਆਪਦੇ ਚਰਨਾਂ ਨਾਲ ਜੋੜ ਲਾ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਵੀ ਸਾਡੇ ਮਨ ਦਾ ਭਰਮ ਖਤਮ ਕਰ ਦੇ। ਇਸੇ ਵੀਡੀਓ ਬਣਾਉਣ ਦੇ ਖਾਤਰ ਬੇਨਤੀਆਂ ਵਾਂ, ਜਿਸ ਗੁਰੂ ਪਿਆਰੇ ਨੇ ਨਹੀਂ ਸਬਸਕ੍ਰਾਈਬ ਕੀਤਾ, Prabh Milne ka chao (Daad) subscribe ਕਰ ਕਰ ਲਵੇ ਤੇ ਵੀਡੀਓ ਚੱਲਦੀਆਂ ਰਹਿੰਦੀਆਂ ਹਰ ਵਕਤ, ਸਾਰੀਆਂ ਮਨ ਤੇ ਚੱਲਦੀਆਂ, ਸਰੀਰ ਤੇ ਚੱਲਦੀਆਂ। ਅਸੀਂ ਕਿਵੇਂ ਮਾਲਕ ਨਾਲ ਮਿਲਾਪ ਕਰਨਾ, ਸਿੱਖੜੇ ਵਿਧੀਆਂ ਵੀ ਦੱਸੀ ਜਾਂਦੀਆਂ ਸਿੱਖੜੇ ਜਾ ਕੇ। ਸਾਰੇ ਵੀਡੀਓ ਸੁਣਨ ਦੇ ਨਾਲ ਫਿਰ ਪਤਾ ਪਤਾ ਲੱਗਦਾ ਵੀ ਅਸੀਂ ਕਰਦੇ ਕੀ ਆ, ਕਿੱਥੇ ਆ, ਸਭ ਦੇ ਰਾਹੀਂ। ਹੁਣ ਮਾਲਕ ਸਾਡੇ ਕਿਰਪਾ ਕਰਦੇ ਆ ਵੀ ਅਸੀਂ ਭੁੱਲੇ ਹੋਏ ਆ। ਭੁੱਲਿਓ ਮਨ ਮਾਇਆ ਉਰਝਾਇਓ। ਵੀ ਸਾਡਾ ਮਨ ਭੁੱਲ ਗਿਆ ਮਾਇਆ ਵਿੱਚ। ਮਾਇਆ ਕੀ ਆ? ਸਰੀਰ। ਇਹ ਸਰੀਰ ਮੂਲ ਹੈ, ਮਾਇਆ ਦੂਜੇ ਪਾਏ ਪਰਪਰਾ। ਜੋ ਜੋ ਕਰਮ ਕੀਓ ਲਾਲਚ ਲਗ, ਤਹ ਤਹ ਆਪ ਬੰਧਾਇਓ। ਜਿਹੜੇ ਅਸੀਂ ਲਾਲਚ ਲੱਗ ਕੇ ਕਰਮ ਕੀਤੇ ਆ ਸਰੀਰ ਦੇ ਮਗਰ ਪੰਜਾਂ ਨਾਲ ਰਲ ਕੇ, ਅਸੀਂ ਆਪਣੇ ਬੰਨੇ ਗਏ। ਜਦ ਸਾਨੂੰ ਇਸ ਚੀਜ਼ ਦਾ ਪਤਾ ਲੱਗਿਆ ਗੁਰਮੁਖ ਰਾਹੀਂ, ਸੰਗਤ ਰਾਹੀਂ, ਸਾਧ ਸੰਗਤ ਦੇ ਵਿੱਚ, ਸਮਝ ਪਰੀ ਵਿਖੇ ਰਸ ਰਚਿਓ, ਜਸ ਹਰ ਕੋ ਬਿਸਰਾਇਓ। ਜਦ ਸੰਗਤ ਵਿੱਚ ਗਏ, ਸੰਗਤ ਵਿੱਚ ਕਿਰਪਾ ਹੋਈ, ਪਤਾ ਲੱਗਿਆ ਵੀ ਅਸੀਂ ਤ੍ਰੈ ਗੁਣ ਦੇ ਰਸਾਂ ਦੇ ਵਿੱਚ ਫਸ ਗਏ। ਜਿਹੜੇ ਚਾਰ ਦਿਨ ਦੇ ਰਸ ਆ, ਇਹਨਾਂ ਰਸਾਂ ਨੇ ਸਾਡੇ ਨਾਲ ਰਹਿਣਾ ਨਹੀਂ ਹੈਗਾ।
ਅਸੀਂ ਉਹ ਰਸ ਲਿਆ ਨਹੀਂ ਜਿਹੜੇ ਰਸ ਦੀ ਸਾਨੂੰ ਖੋਜ ਆਈ ਸੀਗੀ। ਅਸੀਂ ਤ੍ਰੈ ਗੁਣ ਦੇ ਵਿੱਚ ਆ ਗਏ, ਮਾਲਕ ਦਾ ਸੰਗ ਛੱਡਤਾ। ਸੰਗ ਸੁਆਮੀ ਜੋ ਜਾਣਿਓ, ਜੋ ਸਾਡੇ ਨਾਲ ਆਇਆ ਮਾਲਕ, ਨਾਹਨ ਬਨ ਖੋਜਨ ਕੋ ਧਾਇਓ। ਅਸੀਂ ਤ੍ਰੈ ਗੁਣ ਚ ਲੱਭਣ ਲੱਗ ਗਏ, ਅਸੀਂ ਘਰੇ ਲੱਭਿਆ ਉਹਦੇ। ਸਭ ਕੁਛ ਘਰ ਮੇ ਬਾਹਰ ਨਾਹੀ, ਬਾਹਰ ਟੁੱਲ ਤੋਂ ਭਰਮ ਭੁਲਾਈ। ਅਸੀਂ ਭਰਮ 'ਚ ਪਾ ਗਏ। ਜਬ ਲਗ ਟੁੱਟੇ ਨਹੀਂ ਮਨ ਭਰਮਾ, ਤਬ ਲਗ ਮੁਕਤ ਨਾ ਹੋਈ। ਅਸੀਂ ਤ੍ਰੈ ਗੁਣ ਦੇ ਵਿੱਚ ਅਸੀਂ ਇਹ ਸਰੀਰ ਦੇ ਵਿੱਚੋਂ ਗਿਆਨ ਲੈਣਾ ਸੀਗਾ ਗੁਰਬਾਣੀ ਦੁਆਰਾ, ਅਸੀਂ ਉਹਨੂੰ ਪਾਇਆ ਨਹੀਂ ਹੈਗਾ। ਗਿਆਨ ਲੈ ਕੇ ਪਹੁੰਚਣਾ ਕਿੱਥੇ ਸੀ? ਆਪਦੇ ਦਰ ਤੇ, ਸੋ ਦਰ ਤੇ ਰੱਖਿਆ ਸੋ ਕਰਕੇ ਅੱਜ ਜਿੱਥੇ ਉਹ ਸਰ ਸੰਭਾਲੇ। ਮਾਲਕ ਦਾ ਰਤਨ ਰਾਮ ਰਾਮ ਘਟ ਹੀ ਕੇ ਭੀਤਰ, ਵੀ ਉਹ ਸਰੀਰ ਦੇ ਵਿੱਚ ਦਸਵੇਂ ਦਰ ਤੇ ਬੈਠਾ, ਤਾਂ ਕੋ ਗਿਆਨ ਨਾ ਪਾਇਆ। ਉਹ ਗਿਆਨ ਨਾਲ ਅਸੀਂ ਉਹਦੇ ਦਰ ਤੇ ਗਏ ਨਹੀਂ, ਅਸੀਂ ਗਿਆਨ ਹੀ ਭੁੱਲ ਗਏ। ਜਨ ਨਾਨਕ ਭਗਵੰਤ ਭਜਨ ਬਿਨ, ਇਹ ਉਹ ਜਿਹੜਾ ਗਿਆਨ ਸੀ ਉਹਦਾ ਮਾਲਕ ਦਾ, ਉਹ ਮਾਲਕ ਦੀ ਆਵਾਜ਼ ਆ, ਜਿਹਨੂੰ ਆਪਾਂ ਆਨੰਦ ਬਾਣੀ ਕਹਿੰਦੇ ਹਾਂ, ਹਰੀ ਦਾ ਕੀਰਤਨ ਕਹਿੰਦੇ ਹਾਂ, ਅਨਾਹਦ ਬਾਣੀ ਕਹਿੰਦੇ ਹਾਂ, ਜਾਗਣਾ ਜਾਗਣ ਕਰ ਕੀਰਤਨ ਵਿੱਚ ਜਾਗਣਾ, ਕਥਾ ਕਥ ਕਥਾ ਕਹਿੰਦੇ ਹਾਂ, ਉਹ ਮਾਲਕ ਦੀ ਆਵਾਜ਼ ਆ। ਉਹਦੇ ਵੀ ਬਿਰਥਾ ਜਨਮ ਗਵਾ ਲਿਆ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ, ਸਾਡਾ ਜਨਮ ਬਿਰਥਾ ਚਲੇ ਗਿਆ। ਹੁਣ ਸੰਗ ਦੇ ਵਿੱਚ ਭੇਤ ਆਇਆ, ਪਤਾ ਲੱਗਿਆ ਵੀ ਸੱਚੇ ਪਾਤਸ਼ਾਹ ਸਾਡੀ ਇੱਜ਼ਤ ਰੱਖ ਲਾ, ਤੇਰੇ ਤੋਂ ਬਿਨਾਂ ਸਾਡੀ ਕੋਈ ਇੱਜ਼ਤ ਨਹੀਂ ਰੱਖ ਸਕਦਾ। ਹਰ ਜੀ ਹਰ ਜੂ ਰਾਖ ਲਿਓ ਪੱਤ ਮੇਰੀ, ਮੇਰੀ ਇੱਜ਼ਤ ਰੱਖ ਲਾ, ਮੇਰੀ ਇੱਜ਼ਤ ਰੱਖਣਾ ਕੋਈ ਨਹੀਂ ਹੈਗਾ, ਤੇਰੀ ਸ਼ਰਨ ਤੋਂ ਬਿਨਾਂ ਕੋਈ ਰੱਖ ਨਹੀਂ ਸਕਦਾ ਹੈਗਾ। ਜਮ ਕੋ ਤਰਾਸ ਪਇਓ ਉਹ ਔਰ ਅੰਤਰ, ਕਹਿੰਦਾ ਜਿਹੜਾ ਜਮ ਆ ਉਹ ਮੇਰੇ ਅੰਦਰ ਵਸ ਚੁੱਕੇ ਆ, ਅੰਦਰ ਪ੍ਰਵੇਸ਼ ਕਰ ਚੁੱਕੇ ਆ, ਨੌ ਦਰਾਂ ਦੇ ਰਾਹੀਂ ਅੰਦਰ ਆ ਗਏ। ਕਿਉਂ ਦਰ ਸਾਨੂੰ ਬੰਦ ਕਰਨ ਦਾ ਤਰੀਕਾ ਨਹੀਂ ਪਤਾ ਸੀਗਾ। ਜਿੱਦਾਂ ਬਾਣੀ ਕਹਿੰਦੇ ਨੌ ਦਰ ਠਾਕੇ ਧਾਪ ਤੇ ਰਾਹੇ ਦਸਵੇਂ ਨਿਜ ਘਰ ਵਾਸਾ ਪਾਏ, ਵੀ ਨੌ ਘਰ ਬੰਦ ਕਰਨ ਦਾ ਪਤਾ ਨਹੀਂ ਸੀਗਾ। ਜਾਂ ਸੰਗ ਦੇ ਭੇਤ ਆਇਆ, ਗੁਰੂ ਪਿਆਰੇ ਭਾਈ ਸੱਜਾ ਸਿੰਘ ਵਰਗਿਆਂ ਦੱਸਿਆ ਆਪਾਂ ਨੂੰ, ਗੁਰਬਾਣੀ ਨਾਲ ਜੋੜਿਆ ਵੀ ਨੌ ਦਰ ਬੰਦ ਕਰਨ ਦਾ ਤਰੀਕਾ ਕੀ ਆ। ਸਹਿਜ ਜਾਣਾ, ਸਹਿਜ ਗੁਣ ਗਾਉਣੇ। ਅਸੀਂ ਗੁਣ ਤਾਂ ਗਾਉਂਦੇ ਹਾਂ ਜ਼ਰੂਰ, ਪਰ ਡਬਲ ਮਾਈਂਡ ਨਾਲ।
ਅਸੀਂ ਉੱਚੀ ਬੋਲਦੇ ਹਾਂ, ਵਾਹ ਗੁਰੂ ਵਾਹ ਗੁਰੂ ਵਾਹ ਗੁਰੂ, ਮੈਂਡ ਤਾਂ ਬਣ ਗਿਆ ਸਾਡਾ, ਪਰ ਜਿਹੜਾ ਅੰਦਰਲਾ ਮੈਂਡ ਉਹਨੂੰ ਸੜ ਚੁੱਕਿਆ ਜੀ। ਜਿਹੜਾ ਬਾ ਇਹ ਜਿਹੜਾ ਬੋਲ ਆ ਮੁੱਖ ਆ, ਇਹ ਤਾਂ ਜਿੱਦਾਂ ਆਪਾਂ ਸਵਾਸ ਖਤਮ ਹੋ ਗਿਆ ਉਦਣ ਇਹ ਨਾਲ ਤਾਂ ਜਾਣਾ ਨਹੀਂ ਆਪਣੇ, ਇੱਥੇ ਰਹਿ ਜਾਣਾ। ਜਿਹੜਾ ਸਵਾਸ ਆ ਉਹਨੇ ਵੀ ਮਾਲਕ ਦਰ ਤੇ ਚਲੇ ਜਾਣਾ। ਫਿਰ ਸਾਡਾ ਘਰ ਕਿਹੜਾ ਹੋਇਆ? ਜਿਹਦੇ ਬਾਣੀ ਕਹਿੰਦਾ ਜੀਵਤ ਕੋ ਵਿਵਹਾਰ ਆ, ਅਸੀਂ ਸੁੰਨ ਵਿੱਚ ਜਾਣਾ, ਪਰ ਮੈਨੂੰ ਖਤਮ ਕਰਨਾ। ਸੁੰਨ ਵਿੱਚ ਕੁਛ ਨਹੀਂ ਹੈਗਾ, ਉੱਥੇ ਸਿਰਫ ਸੁੰਨ ਹੀ ਸੁੰਨ। ਜਿਹਦਾ ਆਪਣਾ ਜਨਮ ਹੋਇਆ, ਪੰਜ ਤੱਤ ਸੁੰਨੋ ਪ੍ਰਗਾਸਾ ਤੇ ਸੰਯੋਗੀ ਕਰਮ ਅਭਿਆਸਾ। ਜਾਂ ਇਹ ਚੀਜ਼ ਦਾ ਭੇਦ ਆ ਗਿਆ, ਪਤਾ ਲੱਗਿਆ ਵੀ ਜਿਹੜਾ ਸੁੰਨ ਆ ਉਹ ਸਾਡੇ ਦਰ ਤੋਂ ਗਾਹਾਂ। ਜਦ ਭੇਦ ਆਇਆ, ਕਹਿੰਦਾ ਸਰਨ ਗਈ ਕਿਰਪਾ ਨਿਧ ਤੇਰੀ। ਜਦ ਅਸੀਂ ਤੇ ਚਰਨਾਂ ਗਏ, ਉਹ ਟਾਈਮ ਤੇ ਪਤਾ ਲੱਗਿਆ ਵੀ ਨਾਮ ਆ ਜਿਹੜਾ ਸਾਡੇ ਅੰਦਰ ਚੱਲ ਰਿਹਾ। ਜਿਹੜਾ ਨਾਮ ਆ ਨਾ ਉਹ ਸਾਡੇ ਅੰਦਰ ਚੱਲ ਰਿਹਾ। ਜਾਂ ਇਹ ਚੀਜ਼ ਦਾ ਪਤਾ ਲੱਗਿਆ, ਭੇਦ ਆਇਆ ਸੰਗ ਦੇ ਜਾ ਕੇ ਵੀ ਸਾਡਾ ਹਿਰਦਾ ਜਿਹੜਾ ਹੈਗਾ, ਇਸ ਤੋਂ ਬਚਣ ਲਈ ਪੰਜਾਂ ਤੋਂ ਅਸੀਂ ਮਾਲਕ ਦਾ ਆਸਰਾ ਲੈਣਾ। ਮਹਾਪਤਤ ਮੁਗਧ ਲੋਭੀ ਫੁਨ ਕਰਤ ਪਾਪ ਅਬਹਾਰਾ। ਵੀ ਮੈਂ ਵਿਕਾਰ ਕਰ ਕਰਕੇ ਹਾਰ ਗਿਆ, ਕੋਈ ਸ਼ੰਕਾ ਨਹੀਂ, ਕੋਈ ਹੁਣ ਮੈਨੂੰ ਸ਼ੰਕਾ ਨਹੀਂ ਰਹੀ ਹੈਗੀ, ਮੈਂ ਥੱਕ ਚੁੱਕਿਆ। ਮੈਨੂੰ ਪਤਾ ਲੱਗ ਗਿਆ, ਇੰਨਾ ਡਰ ਹੋ ਗਿਆ, ਪੈ ਮਰਬੇ ਕੋ ਬਿਸਰਤ ਨਾਨ ਤੇ ਚਿੰਤਾ ਤਨ ਜਾਰਾ। ਵੀ ਮੈਂ ਮਨ ਨੂੰ ਤਰੈਗਣ ਚੋਂ ਕੱਢ ਨਹੀਂ ਸਕਿਆ। ਕਿਹਨੇ ਕਹਿਣਾ ਸੀ? ਸੁਰਤੀ ਨੇ। ਸਰੀਰ ਦੀ ਚਿੰਤਾ ਰਹੀ, ਸਰੀਰ ਦੀ ਖੁਰਾਕ ਤੇਰੀ ਆਪਦੀ ਆਪ ਦੇ ਤੋਂ। ਅਸੀਂ ਸਿਰਫ ਚਿੰਤਾ ਸਰੀਰ ਦੀ ਕਰਦੇ ਰਹੇ, ਆਪਦੀ ਮਨ ਦੀ ਚਿੰਤਾ ਨਹੀਂ ਕੀਤੀ। ਕੀ ਇਹ ਉਪਾਵ ਮੁਕਤ ਦੇ ਕਾਰਨ ਦਹਿ ਦਿਸ ਕੋ ਉੱਠ ਧਾਇਆ। ਕਹਿੰਦਾ ਅਸੀਂ ਉੱਥੇ ਆਪ ਖਲਾਸੀ ਹੋਣ ਦੇ ਮਾਰੇ ਅਸੀਂ ਅਨੇਕਾਂ ਦੌੜ ਭੱਜ ਭੱਜੀ ਕੀਤੀ, ਪਰ ਸਾਨੂੰ ਸ਼ਾਂਤੀ ਨਹੀਂ ਆਏਗੀ। ਘਟ ਹੀ ਭੀਤਰ ਵਸੇ ਨਿਰੰਤਰ ਤਾਂ ਕੋ ਮਰਨ ਨਾ ਪਾਇਆ। ਅਸੀਂ ਜਿਉਂਦੇ ਮਰ ਨਹੀਂ ਸਕਿਆ ਗਏ, ਮਾਇਆ ਦੀ ਕਾਲਖ ਤੋਂ ਬਚ ਨਹੀਂ ਸਕੇ।
ਉਹਦਾ ਭੇਦ ਨਹੀਂ ਲੈ ਸਕੇ। ਨਾਹਨ ਗੁਣ ਨਾਹਨ ਕੁਸ ਜਪ ਤਪ ਕੌਣ ਕਰਮ ਅਬ ਕੀਜੇ। ਕਹਿੰਦਾ ਦੱਸੋ ਮੈਨੂੰ ਕਿਹੜਾ ਗੁਣ ਕਰੀਏ, ਕਿਹੜੇ ਅਸੀਂ ਤਪ ਕਰੀਏ, ਜਪ ਕਰੀਏ, ਸਾਡਾ ਕਿਹੜੇ ਕੰਮ ਆ? ਮਾਲਕ ਕੀ ਕਹਿੰਦੇ ਹੁਣ ਦੱਸ ਰਹੇ ਤੇ ਬੜੇ ਸੌਖੇ ਤਰੀਕੇ ਨਾਲ। ਨਾਨਕ ਹਰ ਪਰਿਓ ਸਰਨਾਗਤ ਅਬੇ ਦਾਨ ਪ੍ਰਭ ਦੀਜੇ। ਚਰਨਾਂ 'ਚ ਬਹਿ ਜਾਓ। ਚਰਨਾਂ 'ਚ ਬਹਿਣਾ ਕਿਵੇਂ ਆ? ਆ ਮੁਖ ਤੇ ਵਾ, ਹਿਰਦੇ ਤੇ, ਦਿਲ ਦੀ ਧੜਕਣ ਤੇ ਹੇ, ਧੁੰਨੀ ਤੇ ਗੂ, ਤਰਨ ਤੇ ਰੂ। ਵਾਹਿਗੁਰੂ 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 ਵਾਹਿਗੁਰੂ। ਹੁਣ ਇੱਕ ਅੱਖਰ ਥੱਲੇ ਵਾਲਾ ਰੂਹ ਛੱਡ ਦੇਣਾ, ਉਹਨੂੰ ਸਾਇਲੈਂਟ ਕਰ ਲੈਣਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਦੂਜਾ ਅੱਖਰ ਵੀ ਛੱਡਣਾ, ਗੂ ਵੀ ਛੱਡਣਾ, ਉਹ ਵੀ ਅੰਤਰਗਤ ਕਰਨਾ। ਵਾਹਿ ਵਾਹਿਗੁਰੂ ਵਾਹਿ ਵਾਹਿ। ਫਿਰ ਤੀਜਾ ਅੱਖਰ ਵੀ ਛੱਡ ਦੇਣਾ, ਹਾ ਹਾ ਵਾਹ ਵਾਹ ਵਾਹ। ਹੁਣ ਚੌਥਾ ਅੱਖਰ ਵੀ ਛੱਡ ਦੇਣਾ, ਵਾਹ ਹੋਈ ਅੰਤਰਗਤ। ਹੁਣ ਨਾਭੀ ਦਾ ਧਿਆਨ ਲਾ ਕੇ ਬਿਲਕੁਲ ਸਰੀਰ ਤੋਂ ਉੱਪਰ ਉੱਠ ਕੇ, ਸਰੀਰ ਦਾ ਧਿਆਨ ਨਹੀਂ ਲਾਉਣਾ ਹੈਗਾ, ਅੱਖਾਂ ਦਾ ਖਿੱਚ ਨਹੀਂ ਕਰਨੀ, ਇੱਕ ਮਹਿਸੂਸ ਕਰਨਾ ਨਾਭੀ ਤੇ, ਉੱਥੇ ਮਾਲਕ ਦੀ ਆਵਾਜ਼ ਸੁਣਨੀ, ਅੰਦਰੋਂ ਬੋਲਣਾ ਨਹੀਂ ਕੁਛ ਵੀ। ਇੱਕ ਮਿੰਟ ਰੱਖਣਾ, ਮਾਲਕ ਦੀ ਆਵਾਜ਼ ਸੁਣਨੀ ਆ, ਬਾਕੀ ਆਪ ਦੀ ਆਵਾਜ਼ ਬੰਦ। ਮੁੱਖ ਮਸਤਕ ਢਿੱਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਮਾਲਕ ਦਰ ਤੇ ਮਾਲਕ ਨੂੰ ਆਵਾਜ਼ ਮਾਰਨੀ ਆ, ਬਹਿਣਾ ਵਾ, ਆਵਾਜ਼ ਹੁੰਦੀ ਆ ਬੈਠ ਕੇ ਚੁੱਪ ਕਰਕੇ। ਜਿਹੜਾ ਸੁਣ ਜਾਰ ਹਮਾਰੇ ਸੱਜਣ ਇੱਕ ਕਰੂੰ ਬਨੰਤੇ, ਬਿਨਾਂ ਬੋਲਦੇ ਬਿਨ ਬੋਲੇ ਸਭ ਕੁਝ ਜਾਣਦਾ, ਕਿਸ ਅੱਗੇ ਕੀਚੈ ਅਰਦਾਸ। ਇਸ ਮੋਹਨ ਲਾਲ ਪਿਆਰੇ ਹੂੰ ਫਿਰੋ ਖਜਾਂਤੀਆ, ਮੈਂ ਤੈਨੂੰ ਲੱਭਦਾ ਫਿਰਦਾ। ਦਰਸ਼ਨ ਪਿਆਸੀ ਦਿਨ ਰਾਤ ਚਿਤਵ ਅੰਦਰ ਨੀਤ। ਕਹਿੰਦਾ ਖੋਲ ਕਪਟ ਗੁਰ ਮੇਲੀਆ, ਵੀ ਯਾਰ ਕਪਟ ਖੁੱਲਿਆ, ਗੁਰੂ ਨੇ ਸਾਡੀ ਕਿਰਪਾ ਕੀਤੀ, ਨਾਨਕ ਹਰ ਸੰਗ ਮੀਤ। ਇਸ ਤਰ੍ਹਾਂ ਅਸੀਂ ਉਹ ਮਾਲਕ ਦਰ ਤੇ ਬੇਨਤੀ ਕਰੀਏ। ਇਹ ਪਹਿਲਾ ਭਾਗ ਆ। ਹੁਣ ਦੂਜਾ ਭਾਗ ਇੱਕ ਹੋਰ ਨਾਲ ਚੱਲ ਰਿਹਾ, ਉਹ ਸਾਸ ਰਾਤ ਦਾ ਕਿਵੇਂ ਕਰਕੇ ਕਿਵੇਂ ਆਪਾਂ ਬਹਿਣਾ। ਮਾਲਕ ਕਿਰਪਾ ਕਰੇ। ਬੁਲਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜਾ ਵੀ ਨਾਲ ਹੀ ਸੁਣਨਾ।